ਸਤਿ ਸ੍ਰੀ ਅਕਾਲ ਦੋਸਤੋ, ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਕ ਸੱਪ ਦੀ ਵੀਡੀਓ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਵੀਡੀਓ ਹੈ, ਕਿਉਂਕਿ ਇਹ ਸੱਪ ਕੱਲ੍ਹ ਆਪਣੇ ਖੇਤ ਇੱਥੇ ਖੱਡ ਚੋਂ ਡੱਡ ਕੱਢ ਕੇ ਖਾ ਰਹੇ ਸੀ ਤੇ ਅਸੀਂ ਇਹਦੇ ਨਾਲ ਮਸਤੀ ਕਰਦੇ ਰਹੇ, ਕਿਉਂਕਿ ਸਾਨੂੰ ਇਹਦੇ ਬਾਰੇ ਕੋਈ ਇੰਨੀ ਜਾਣਕਾਰੀ ਨਹੀਂ ਸੀ। ਤਾਂ ਇਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਅਸੀਂ ਅੱਜ ਆਪਣੇ ਦੋਸਤ ਹੈ ਬਾਈ ਗੁਰਵਿੰਦਰ ਸ਼ਰਮਾ ਜੀ, ਜੋ ਸੱਪਾਂ ਬਾਰੇ ਡੂੰਘੀ ਜਾਣਕਾਰੀ ਰੱਖਦੇ, ਉਹਨਾਂ ਨੂੰ ਬਹੁਤ ਜਾਣਕਾਰੀ ਹੈ। ਉਹਨਾਂ ਦੀ ਆਪਾਂ ਇੱਕ ਵੀਡੀਓ ਵੀ ਕੀਤੀ ਸੀਗੀ ਵੀ ਸੱਪ ਕਿਹੜੇ ਖਤਰਨਾਕ ਹੁੰਦੇ ਤੇ ਕਿਹੜੇ ਨਹੀਂ ਹੁੰਦੇ। ਤੇ ਇਹ ਸੱਪ ਜਦੋਂ ਸਾਨੂੰ ਕੱਲ੍ਹ ਦਿਸਿਆ ਤਾਂ ਅਸੀਂ ਫੋਟੋ ਉਹਨਾਂ ਨੂੰ ਭੇਜੀ, ਤਾਂ ਫਿਰ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਵੀ ਜਿਹੜਾ ਕੋਬਰਾ ਪਦਮ ਨਾਗ ਹੈ ਇਹ, ਤੇ ਇਹ ਬਹੁਤ ਜ਼ਿਆਦਾ ਜ਼ਹਿਰੀਲਾ ਹੁੰਦਾ ਤੇ ਇਹ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਆਪਾਂ ਜਦੋਂ ਖੇਤ ਬੰਨੇ ਜਾਂਦੇ ਹਾਂ ਤਾਂ ਬੂਟ ਜਾਂ ਜੁੱਤੀ ਵਗੈਰਾ ਪਾ ਕੇ ਜਾਓ ਤੇ ਇਹਨਾਂ ਜਾਨਵਰਾਂ ਤੋਂ ਦੂਰ ਰਹੋ। ਤੇ ਮਾਰਨਾ ਦਾ ਕੀ ਹੈ ਵਿਚਾਰੇ ਨੂੰ, ਚਲੋ ਰੱਬ ਦੇ ਜੀਅ ਹੈ, ਹੈ ਨਾ, ਕਿਤੇ ਵੀ ਆ ਜਾ ਸਕਦੇ ਆ। ਤੇ ਤਾਂ ਕਰਕੇ ਵੀਡੀਓ ਦਿਖਾ ਰਿਹਾ ਤੁਹਾਨੂੰ। ਤੇ ਵੀਡੀਓ ਨੂੰ ਅੱਗੇ ਦੇਖੋ ਕਿਵੇਂ ਡੱਡਾਂ ਖਾ ਰਿਹਾ ਤੇ ਕਿਵੇਂ ਭੱਜ ਰਿਹਾ ਸੱਪ। ਅਸੀਂ ਤਾਂ ਵੈਸੇ ਮਸਤੀ ਕਰ ਰਹੇ ਸੀ ਇਹਦੇ ਨਾਲ, ਇਹਨੂੰ ਅਸੀਂ ਜਾਣ ਦਿੱਤਾ, ਮਾਰਿਆ ਨਹੀਂ। ਤੁਸੀਂ ਦੇਖੋ ਕਿਹੜੇ ਹਿਸਾਬ ਨਾਲ ਡੱਡ ਖਾਧੀ ਇਹਨੇ। ਇਹਦਾ ਹੁਣ ਢਿੱਡ ਭਰਿਆ ਹੋਇਆ, ਤੁਰਿਆ ਘੱਟ ਜਾਊ ਇਹ ਤੋਂ। ਤੇ ਦੇਖੋ ਕਿਵੇਂ ਜੀਭਾਂ ਕੱਢਦਾ, ਖਾ ਕੇ ਡੱਡਾਂ ਜੀਭਾਂ ਕੱਢਦਾ ਹੁਣ। ਦੇਖ ਮੂੰਹ ਵੀ ਖੋਲਦਾ। ਹੋ ਜਾਂਦਾ। ਦੇਖੋ ਬਈ ਸੱਪ ਦੇਖੋ ਮਿੱਤਰੋ ਲਾਈਵ ਤੇ ਆ ਕੇ। ਉਹ ਦੇਖੋ ਸੁੱਤਾ ਪਿਆ, ਡੱਡ ਖਾ ਕੇ ਹਟਿਆ ਹੁਣੀ। ਵੀਡੀਓ ਵੀ ਬਣਾਈ ਆਪਾਂ ਡੱਡ ਖਾਂਦੇ ਦੀ। ਕਾਲਾ ਨਾਗ ਆਈ ਜਾਵਾਂ, ਫਣ ਖਿਲਾਰ ਰਿਹਾ ਹੌਲੀ ਹੌਲੀ, ਛੇੜਨਾ ਵਿੱਚ ਵੜ ਜੂ ਇੱਧਰ ਆ ਕੇ। ਨਜ਼ਾਰੇ ਲੈ ਰਿਹਾ, ਧੁੱਪ ਸੇਕ ਰਿਹਾ ਕਿਉਂਕਿ ਬਾਰਿਸ਼ ਹੋ ਕੇ ਹਟੀ, ਠੰਡਾ ਮੌਸਮ ਹੋ ਕੇ ਹਟਿਆ। ਤੇ ਉਹ ਫਣ ਦੇਖੋ ਕਿਵੇਂ ਖਿਲਾਰੀ ਜਾਂਦਾ, ਜੇ ਛੇੜਤਾ ਤਾਂ ਇਹਨੇ ਫਣ ਖਿਲਾਰ ਲੈਣਾ। ਦੇਖੋ ਕਿਉਂ ਆਪਾਂ ਬੋਲਦੇ ਆ, ਆਵਾਜ਼ ਨਹੀਂ ਸੁਣਾਈ ਦਿੰਦੀ ਇਹਨੂੰ। ਜਦੋਂ ਆਪਾਂ ਧਮਕ ਦਿੱਤੀ ਹੈ ਤਾਂ ਇਹਨੂੰ ਕੰਪਣ ਜਿਹੜੀ ਉਹ ਆਈ ਹੈ ਇਹਦੀ। ਆ ਦੇਖੋ ਆ ਜਾਂਦਾ ਪਰਾਲੀ 'ਚ, ਆਹ ਪਰਾਲੀ 'ਚ ਵੜ ਗਿਆ ਇੱਥੇ, ਹੁਣ ਪਾਰ ਜਾਊਗਾ ਪਰਲੇ ਪਾਸੇ ਹੋ ਜਾਂਦਾ। ਦੇਖੋ ਦਿਸ ਗਿਆ, ਦੇਖੋ ਹੋ ਜਾਂਦਾ ਹੈ। ਉਹਨੂੰ ਪਤਾ ਨਾ ਇੱਧਰ ਬੰਦੇ ਆ, ਇੱਧਰ ਨਹੀਂ ਆ ਰਿਹਾ। ਆ ਹੁਣ ਇੱਥੋਂ ਆ ਪਰਾਲੀ 'ਚ ਪਰਲੀ ਪਰਾਲੀ 'ਚ ਨਿਕਲੂਗਾ ਉਹਦੇ। ਕਿਉਂ ਹੋਊਗਾ ਚਾਰ ਪੰਜ ਫੁੱਟ ਦਾ ਹੋਊਗਾ, ਵੱਧ ਹੋਊਗਾ ਯਾਰ। ਮੇਰਾ ਚੱਪਲਾਂ ਵੀ ਨਹੀਂ ਪੈਣਾ।
ਇਹ ਲਾਈਵ ਕੋਬਰਾ ਸੱਪ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਆਪਾਂ। ਇਹਨੂੰ ਮਾਰਿਆ ਨਹੀਂਗਾ, ਮੈਂ ਚੱਲ ਮਾਰਨਾ ਕਾਹਨੂੰ ਆ, ਪਾਪ ਲੱਗਦਾ ਕਿ ਜੀਵ ਹੱਤਿਆ ਕਾਹਨੂੰ ਕਰਨੀ ਹੈ। ਤਾਂ ਉਹ ਵੀ ਇੱਥੇ ਲੁੱਕ ਗਿਆ ਹੁਣ ਪਰਾਲੀ 'ਚ, ਹੋ ਸਕਦਾ ਬੈਕ ਨਹੀਂ ਆਉਂਦਾ ਹੁੰਦਾ, ਬੈਕ ਹੋ ਜੋ ਭੱਜ ਲਾਂਗੇ ਫੇਰ ਨਹੀਂ ਕਰਚੇ ਕੁਰਚੇ ਦੀ ਪਰਵਾਹ ਕਰਦਾ ਮੈਂ ਨੰਗੇ ਪੈਰੀ ਜਾਂ ਕਿਵੇਂ।
ਆਪ ਬੈਗ ਨਾ ਜੀ
ਓਏ ਸੱਪਾਂ ਨੂੰ ਤਾਂ ਬਥੇਰੇ ਆਪਾਂ ਸਿਰੀਆਂ ਨੱਪੀਆਂ ਇਹਨਾਂ ਦੀਆਂ, ਮਾਰਨੇ ਛੱਡਤੇ, ਹਥਿਆਰ ਚਲਾਉਣੇ ਭੁੱਲੇ ਛੱਡੇ ਆ,
ਚਲਾਉਣੇ ਆ ਜਾ
ਚਲਾਉਣੇ। ਕਿੱਧਰ ਗਿਆ ਉਹ? ਉਹ ਟੇਢੇ ਨੂੰ ਦੱਸ ਕੇ ਖਾ ਜੂਗਾ ਇਹ, ਡਾਂਗੀ ਮਾਰੂਗਾ, ਮਲਕਾਣਾ ਨੇੜੇ ਹੀ ਆ। ਨਾਗ ਸੀਗਾ ਜੀ ਬਹੁਤ ਤਕੜਾ, ਐ ਟੱਪ ਗਿਆ ਉਹ, ਚੱਲ ਜਾਣ ਦੇ ਯਾਰ।
ਐ
ਇਹ ਪਾਣੀ ਲਾਈ ਜਾਂਦੇ ਸੀਗੇ ਤੇ ਮੈਂ ਆਵਾਜ਼ਾਂ ਹੀ ਮਾਰੀ ਗਿਆ ਇਹਨਾਂ ਨੂੰ, ਇਹਨੇ ਸੁਣਿਆ ਨਹੀਂ। ਆਪਾਂ ਕਹਿੰਦੇ ਸੱਪ ਨੂੰ ਆਵਾਜ਼ ਸੁਣਦੀ ਆ, ਆਵਾਜ਼ ਨਹੀਂ ਸੁਣਦੀ ਹੁੰਦੀ। ਤੇ ਜਦੋਂ ਮੈਂ ਅੱਡੀ ਮਾਰੀ ਨਾ ਥੱਲੇ ਧਮਕ, ਅੱਡੀ ਦੀ ਧਮਕ ਪਈ ਤਾਂ ਫਿਰ ਭੱਜਿਆ। ਤੇ ਵੀਡੀਓ ਤੁਹਾਨੂੰ ਦਿਖਾਵਾਂਗੇ, ਡੱਡ ਖਾਂਦੇ ਦੀ ਵੀਡੀਓ ਬਣਾਈ ਹੋਈ ਹੈ, ਉਹ ਵੀ ਅਪਲੋਡ ਕਰਾਂਗੇ। ਕਾਲਾ ਨਾਗ ਜਿਹਨੂੰ ਕਹਿੰਦੇ ਆ, ਕਾਲਾ ਸੱਪ ਕਹਿੰਦੇ ਆ, ਉਹ ਦਿਖਾਵਾਂਗੇ ਤੁਹਾਨੂੰ ਅੱਜ ਸ਼ਾਮ ਨੂੰ ਵੀਡੀਓ ਪਾਵਾਂਗੇ।
ਜੋਗਿੰਦਰ ਸ਼ਰਮਾ ਹੀ ਦੱਸ ਸਕਦਾ ਕਿਹੜੀ ਪ੍ਰਜਾਤੀ ਹੈ।
ਹੈਂ, ਕੋਬਰਾ ਹੀ ਹੈ, ਕਾਲਾ ਦਾ ਕੋਬਰਾ ਹੀ ਹੁੰਦਾ। ਬਾਕੀ ਤੁਸੀਂ ਦੱਸ ਦਿਓ ਕਿਹੜਾ, ਦੇਖ ਲਿਓ ਮਾੜਾ ਜਿਹਾ ਲਾਈਵ ਬੈਕ ਕਰਕੇ ਦੇਖ ਲਿਓ, ਲਾਈਵ 'ਚ ਵੀ ਆਇਆ। ਇੱਥੇ ਮੈਂ ਨਾ ਇੱਥੋਂ ਤੁਰਿਆ ਆਉਂਦਾ ਸੀਗਾ ਤੇ ਇੱਥੇ ਖੱਡ 'ਚ ਮੂੰਹ ਸੀ ਉਹਦਾ, ਤੇ ਸਾਰਾ ਬਾਹਰ ਸੀਗਾ, ਡੱਡ ਖਾਈ ਜਾਂਦਾ ਸੀਗਾ। ਮੈਂ ਹੁਣ ਡੱਡ ਨੂੰ ਡੱਡ ਖਾਈ ਲੈਣ ਦੇ। ਇੱਥੇ ਸੀਗਾ ਹੈਂ, ਚਮਕੋ ਕਾਲਾ ਸੀਗਾ ਨਾ।
ਚੌਂਕ ਬੜੀ ਯਾਰ, ਚੌਂਕ ਤਾਂ ਮੈਂ ਪੂਰਾ ਐਂ ਪਰ ਲੈ
ਹਾਂ, ਤੇ ਪਾਣੀ ਲਾਉਂਦੇ ਸੀਗੇ ਵੀਰੇ ਉਹ, ਤੇ ਰਾਤ ਨੂੰ ਪਤਾ ਨਹੀਂ ਕਿਵੇਂ ਚੱਲ ਦਿਨੇ ਦਾ ਦਿਖ ਜਾਂਦਾ ਹੈ, ਛੋਟਾ ਹੀ ਹੈ ਜੇ।
ਹੈ
ਹਾਂ,
ਤਿਆਰ ਹੋ।
ਤੇ ਰਾਤ ਨੂੰ ਪਤਾ ਨਹੀਂ ਕਿੰਨੇ ਕੁ ਸੱਪ ਟੱਕਰਦੇ ਹੋਣਗੇ ਨਾ ਹਨੇਰੇ 'ਚ। ਹੁਣ ਤਾਂ ਚੱਲ ਦਿਨ ਸੀਗਾ, ਦਿਸ ਗਿਆ, ਤਾਂ ਹੀ ਲਾਈਵ ਕੀਤਾ। ਮੈਂ ਲਾਈਵ 'ਚ ਦਿਖਾ ਦਈਏ, ਆਖਣਗੇ ਕਿਤੇ ਵੀਡੀਓ 'ਚ ਕਿਤੇ ਚੱਕ ਕੇ ਨਹੀਂ ਪਾਤੀ।